ਕਿਵੇਂ ਦੇਖਦੇ ਹੋ, 1.25 ਲੱਖ ਵੋਟ ਬਹੁਤ ਹੁੰਦੀ ਹੈ, ਬਹੁਤ ਸਾਰਾ ਪਿਆਰ ਦਿੱਤਾ ਗਿਆ।
ਮੈਂ ਜਲੰਧਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ, ਸੁਦਾਮੇ ਨੂੰ ਸੰਭਾਲਿਆ, ਆਪਣੀ ਗੋਦ ਵਿੱਚ ਲਿਆ। ਮੈਂ ਇਹ ਜਿਹੜਾ ਪਹਿਲੇ ਦਿਨ ਗੱਲ ਕਰੀ ਸੀ, ਅੱਜ ਮੈਂ ਉਸੇ ਤੇ ਖੜਾ ਕਿ ਮੈਂ ਕ੍ਰਿਸ਼ਨ ਬਣ ਕੇ ਜਿਹੜੇ ਸਾਡੇ ਜਲੰਧਰ ਦੇ ਲੋਕ ਹੈ ਉਹ ਕ੍ਰਿਸ਼ਨ ਹੋਣਗੇ ਤੇ ਮੈਂ ਸੁਦਾਮਾ ਬਣ ਕੇ ਸੇਵਾ ਕਰੂੰਗਾ।
ਤਾਂ ਬਿਲਕੁਲ ਚਰਨਜੀਤ ਸਿੰਘ ਚੰਨੀ ਇਸ ਵੇਲੇ ਕਹਿੰਦੇ ਮੈਂ ਉਸੇ ਤਰ੍ਹਾਂ ਤਮਾਮ ਸਮਰਥਕ ਪ੍ਰਗਟ ਸਿੰਘ ਜੀ ਨੇ। ਪ੍ਰਗਟ ਸਿੰਘ ਜੀ, ਵੱਡੀ ਜ਼ਿੰਮੇਵਾਰੀ ਜ਼ਰੂਰ ਸੀਗੀ।
ਚੇਂਜ ਕਰਨੀ ਪੈਣੀ ਤੇਰੇ ਵਾਲੀ।
ਜੀ, ਤਾਂ ਵੱਡੀ ਜ਼ਿੰਮੇਵਾਰੀ ਸੀਗੀ, ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਵੱਡੀ ਲੀਡ ਵੀ ਮਿਲੀ ਹੈ।
ਯਾਰ, ਮੈਂ ਤਾਂ ਪਹਿਲਾਂ ਸ਼ੁਰੂ ਤੋਂ ਇਹ ਗੱਲ ਕਹਿੰਦੀ ਸੀ ਤੇ ਮੈਂ ਖੇਡਦਾ ਟਿੱਕ ਕੇ ਹੁੰਨਾ, ਟਿੱਕ ਕੇ ਖੇਡਿਆ।
ਟਿੱਕੇ ਖੇਡੇ ਹੋ, ਪਰਫਾਰਮੈਂਸ ਬਹੁਤ ਵਧੀਆ ਗਈ ਹੈ ਔਰ ਆਲ ਓਵਰ ਪੰਜਾਬ ਦੇ ਵਿੱਚ ਪਰਫਾਰਮੈਂਸ ਬਹੁਤ ਵਧੀਆ।
ਮੇਰਾ ਖਿਆਲ ਬਹੁਤ ਵਧੀਆ, ਬਹੁਤ ਵਧੀਆ।
ਤਾਂ ਦੇਖ ਸਕਦੇ ਹੋ ਚਰਨਜੀਤ ਸਿੰਘ ਚੰਨੀ ਇਸ ਵੇਲੇ ਬਾਹਰ ਜਾਂਦੇ ਹੋ, ਸੁਪੁੱਤਰ ਮੌਜੂਦ ਹੈ ਵੱਡਾ। ਦੇਖੋ ਰਿਦਮ, ਇੱਕ ਮਿੰਟ, ਤਾਂ ਦੇਖੋ ਤਸਵੀਰਾਂ ਦੇਖੋ ਤੁਸੀਂ, ਤਾਂ ਸਿੱਧੀਆਂ ਤਸਵੀਰਾਂ ਨੇ। ਬੇਹੱਦ ਖੁਸ਼ ਮਾਹੌਲ ਹੈ ਇਸ ਵੇਲੇ ਜਲੰਧਰ ਦੇ ਵਿੱਚ ਕਾਂਗਰਸੀਆਂ ਦਾ। ਤਾਂ ਤਮਾਮ ਆਗੂ ਇਸ ਵੇਲੇ ਖੁਸ਼ ਨਜ਼ਰ ਆ ਰਹੇ ਨੇ। ਕਹਿੰਦੇ ਮੈਂ ਕ੍ਰਿਸ਼ਨ ਬਣ ਕੇ ਇੱਥੇ ਆਇਆ ਸੀਗਾ ਤਾਂ ਜਲੰਧਰ ਵਾਸੀਆਂ ਨੇ ਮੈਨੂੰ ਸੁਦਾਮਾ ਬਣ ਕੇ ਸੰਭਾਲਿਆ। ਕੈਮਰਾ ਪਰਸਨ ਰੋਸ਼ਨ ਨਾਲ Gagan Shukla, Daily Post. Former chief minister Charanjit Singh Channi ਇਸ ਵੇਲੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਤੇ ਲਾਡੀ ਸ਼ੇਰੋਵਾਲ। ਲਾਡੀ ਜੀ, ਕਿਵੇਂ ਲੱਗ ਰਿਹਾ ਜਲੰਧਰ ਦੇ ਵਿੱਚ ਵਿਕਟਰੀ ਹੋਈ ਹੈ?
ਜਲੰਧਰ ਬਹੁਤ ਲੋਕਾਂ ਨੇ ਪਿਆਰ ਦਿੱਤਾ। ਮੈਂ ਜਲੰਧਰ ਜ਼ਿਲ੍ਹੇ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਉਹਨਾਂ ਦੀ ਮਿਹਨਤ ਰੰਗ ਲਿਆਈ।
ਤਾਂ ਬਿਲਕੁਲ ਬਾਬਾ ਹੈਨਰੀ ਸਾਹਿਬ, ਬੋਲਦੇ ਘੱਟ ਹੋ ਤੁਸੀਂ, ਪਰ ਇੱਕ ਚੀਜ਼ ਦੱਸ ਕੇ ਜਾਓ, ਜਲੰਧਰ ਸ਼ਹਿਰ ਚੰਨੀ ਦੀ ਲਹਿਰ।
ਨਾ ਕੇਵਲ ਜਲੰਧਰ ਸ਼ਹਿਰ ਪਰ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਨਫ਼ਰਤ ਦੀ ਜਿਹੜੀ ਰਾਜਨੀਤੀ ਹੈ ਉਹਨੂੰ ਨਕਾਰਿਆ ਹੈਗਾ। ਖਾਸ ਕਰਕੇ ਜਲੰਧਰ ਦੇ ਲੋਕਾਂ ਨੇ ਜਿਹੜਾ ਇੱਕ ਲੋਕ ਦਲ ਬਦਲੂ ਸੀ ਉਹਨਾਂ ਨੂੰ ਸਿਰੇ ਤੋਂ ਨਕਾਰਤਾ ਹੈਗਾ।
ਤਾਂ ਖੁਸ਼ੀ ਕਿੰਨੀ ਹੈ, ਨਤੀਜੇ ਬਹੁਤ ਸੈਂਟਰ ਦੇ ਉੱਪਰ ਹਾਈ ਲੈਵਲ ਦੇ ਵੀ ਨਤੀਜੇ ਬਹੁਤ ਚੌਂਕਾਉਣ ਵਾਲੇ ਆਏ ਹੈ, ਐਗਜ਼ਿਟ ਪੋਲ ਦੇ ਨਤੀਜੇ ਜਿਸ ਤਰ੍ਹਾਂ ਸੀ ਨਵੀਂ।
ਬਿਲਕੁਲ ਵੀ ਚੌਂਕਾਉਣ ਵਾਲੇ ਨਹੀਂ ਹੈ। ਕੱਲ ਵੀ ਤੁਸੀਂ ਰਾਹੁਲ ਜੀ ਦੀ ਸੁਣੀ ਸੀ, 295 ਉਹ ਜਿਹੇ ਨਤੀਜੇ।
ਪਰਮਾਤਮਾ ਨੇ ਬਹੁਤ ਸ਼ੁਕਰ ਹੈ, ਪਰਮਾਤਮਾ ਨੇ ਜਲੰਧਰ ਦੇ ਲੋਕਾਂ ਨੇ ਸਾਨੂੰ ਬਹੁਤ ਹੈਲਪ ਕੀਤੀ ਹੈ, ਆਪ ਵੋਟਾਂ ਪਾਈਆਂ, ਸਾਨੂੰ ਬਹੁਤ ਉਤਸ਼ਾਹ, ਉਹਨਾਂ ਦਾ ਬਹੁਤ
ਬਹੁਤ ਖੁਸ਼ ਲੱਗ ਰਹੇ ਹੋ, 1.25 ਲੱਖ ਲਗਭਗ ਲੀਡ ਹੋ ਗਈ।
ਹਾਂਜੀ, ਸਭ ਤੋਂ ਉੱਪਰ ਲੀਡ ਹੈ, ਪਰਮਾਤਮਾ ਨੇ ਰੱਖੀ ਹੈ ਔਰ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ।
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਸਿੱਧੀਆਂ ਤਸਵੀਰਾਂ ਨੇ, ਵੱਡੀ ਤਾਦਾਦ ਦੇ ਵਿੱਚ ਸਮਰਥਕ ਪਹੁੰਚੇ ਹੋਏ ਨੇ ਤਾਂ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ। ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਪਹਿਲੀਆਂ ਤਸਵੀਰਾਂ Daily Post punjabi ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਵੇਂ ਲੱਗ ਰਹੇ ਹੋ, ਵੱਡੀ ਜ਼ਿੰਮੇਵਾਰੀ ਸੀਗੀ ਤੁਹਾਡੀ ਵੀ?
ਬਿਲਕੁਲ ਜੀ ਬਿਲਕੁਲ, ਪਰਮਾਤਮਾ ਨੇ ਪੂਰੀ ਕਿਰਪਾ ਕੀਤੀ ਹੈ ਤੇ ਜਲੰਧਰ ਹਲਕੇ ਨੇ ਤੇ ਵੱਡੇ ਮਾਰਜਨ ਨਾਲ ਸਾਹਿਬ ਜਿੱਤ ਰਹੇ ਨੇ, 1.5 ਲੱਖ ਦੇ ਕਰੀਬ ਵੋਟ ਲੀਡ ਲੈ ਗਏ ਆ।
ਤਾਂ ਬਿਲਕੁਲ ਪਹਿਲੇ ਪਹਿਲੇ ਦਿਨ ਤੋਂ ਨਾਲ ਡਟੇ ਹੋਏ ਹੋ, ਇੱਕ ਦਿਨ ਹੀ ਛੁੱਟੀ ਕੱਟ ਕੇ ਆਏ ਹੋ, ਤਾਂ ਜਦੋਂ ਰਿਜ਼ਲਟ 'ਚ ਵਧੀਆ ਨੰਬਰ ਆਉਂਦੇ ਨੇ ਤਾਂ ਕਿਵੇਂ ਲੱਗਦਾ?
ਰੋਮ ਰੋਮ ਖੁਸ਼ ਹੁੰਦਾ ਜੀ, ਰੋਮ ਰੋਮ ਨੂੰ ਸੈਟੀਸਫੈਕਸ਼ਨ ਹੁੰਦੀ ਆ। ਇੱਕ ਗਰਾਊਂਡ ਤੇ ਜਦੋਂ ਦੇਖਿਆ ਵੀ ਇੰਨਾ ਪਿਆਰ ਕਰਦੇ ਨੇ ਲੋਕ, ਉਹਦੇ ਵਰਗੀ ਕੋਈ ਰੀਸ ਨਹੀਂ ਹੈ ਜੀ। ਬਹੁਤ ਪਿਆਰ ਦਿੱਤਾ ਜਲੰਧਰ ਬਿਲਕੁਲ,
ਫਲ ਲੱਗ ਗਿਆ ਮਿਹਨਤ ਨੂੰ ਸਾਡੀ ਨੂੰ।
ਤਸਵੀਰਾਂ ਸਿੱਧੀਆਂ
ਜਲੰਧਰ ਨੇ ਬਹੁਤ ਪਿਆਰ ਦਿੱਤਾ ਜੀ, ਰੱਜ ਕੇ ਪਿਆਰ।
ਜਲੰਧਰ ਵਾਲਿਆਂ ਨੇ ਵਧੀਆ ਪਿਆਰ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਜਲੰਧਰ ਵਾਸੀਆਂ ਦਾ ਜੋ ਇੰਨਾ ਸਾਨੂੰ ਮਾਣ ਦਿੱਤਾ ਸਰਦਾਰ ਚਰਨਜੀਤ ਚੰਨੀ ਜੀ ਨੂੰ।
ਮੈਮ, ਇੱਕ ਨਾ ਗੱਲ ਚੱਲੀ ਸੀਗੀ, ਤਾਂ ਦੇਖੋ ਇਹ ਪਰਿਵਾਰ ਤਸਵੀਰਾਂ ਦੇਖੋ ਭਾਜੀ। ਮੈਮ, ਇੱਕ ਤਾਂ ਇਹ ਤਸਵੀਰਾਂ ਨੇ, ਤਾਂ ਸਿੱਧੀਆਂ ਤਸਵੀਰਾਂ ਆਂਟੀ, ਤਾਂ ਇਹ ਤਸਵੀਰ ਦੇਖੋ, ਸਿੱਧੀਆਂ ਤਸਵੀਰਾਂ ਨੇ, ਪਰਿਵਾਰਕ ਮੈਂਬਰ ਇਸ ਵੇਲੇ ਪਹੁੰਚੇ ਹੋਏ ਨੇ।
ਬਾਕੀ ਸਾਰੇ ਥੱਲੇ।
ਆਂਟੀ, ਕਹਿੰਦੇ ਜਲੰਧਰ ਸ਼ਹਿਰ, ਤੁਸੀਂ ਕਹਿੰਦਾ ਚੰਨੀ ਦੀ ਲਹਿਰ, ਤਾਂ ਦਿਖ ਰਿਹਾ ਨਾ, ਬੰਪਰ ਵਿਕਟਰੀ ਹੈ।
ਚੰਨੀ ਦੀ ਲਹਿਰ ਹੈ, ਦਿਖ ਰਿਹਾ, ਪੂਰਾ ਦਿਖ ਰਿਹਾ, ਬੰਪਰ ਵਿਕਟਰੀ। ਬਹੁਤ ਧੰਨਵਾਦ ਹੈ ਬਸ ਜਲੰਧਰ ਵਾਸੀਆਂ ਦਾ।
ਤਾਂ ਚਿਹਰੇ ਤੇ ਉਹ ਮੁਸਕਰਾਹਟ ਵਾਪਸ ਆਈ, ਤਾਂ ਬਿਲਕੁਲ ਬਹੁਤ ਖੁਸ਼ ਨਜ਼ਰ ਆ ਰਹੇ ਨੇ ਪਰਿਵਾਰਕ ਮੈਂਬਰ। ਦੇਖੋ ਤੁਸੀਂ, ਤਾਂ ਇਸ ਦੀਆਂ ਤਸਵੀਰਾਂ ਨੇ, ਤਮਾਮ ਫੈਮਿਲੀ ਮੈਂਬਰਸ ਦਾ ਆਉਣ ਦਾ ਸਿਲਸਿਲਾ ਲਗਾਤਾਰ ਜਾਰੀ ਆ। ਤਾਂ ਸਿੱਧੀਆਂ ਤਸਵੀਰਾਂ, ਸਭ ਤੋਂ ਪਹਿਲੀਆਂ ਤਸਵੀਰਾਂ ਨੇ ਜਿੱਥੇ ਕਿ ਪਰਿਵਾਰਕ ਮੈਂਬਰ ਇਸ ਵੇਲੇ ਖੁਸ਼ ਨਜ਼ਰ ਆ ਰਹੇ ਨੇ। ਤਾਂ Daily Post punjabi ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਤ ਹਾਲਾਂਕਿ ਡਿਕਲੇਅਰ ਹੋਣੀ ਹੈ, ਪਰ 1.25 ਲੱਖ ਤੋਂ ਵੱਧ ਦੀ ਇਸ ਵੇਲੇ ਲੀਡ ਹੈ ਉਹ ਹੋ ਚੁੱਕੀ ਆ। ਤਾਂ ਸੁਪੁੱਤਰ, ਤਾਂ ਕੀ ਕਿਵੇਂ ਲੱਗਦਾ? ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਲਗਭਗ 150 ਕਿਲੋਮੀਟਰ ਦੂਰ ਆਉਣਾ, ਬਹੁਤ ਗੱਲਾਂ ਹੋਣੀਆਂ, ਤਾਂ ਕੀ ਲੱਗਦਾ ਉਹਨਾਂ ਨੂੰ ਵਾਈਂਡ ਅਪ ਕਰਕੇ ਬੰਪਰ ਵਿਕਟਰੀ ਹੈ?
ਬਿਲਕੁਲ, ਦੇਖੋ, ਸਾਰੇ ਫੈਕਟਰਸ ਨੂੰ ਕੰਸੀਡਰ ਕਰਦੇ ਹੋਏ ਜੋ ਲੋਕਾਂ ਨੇ ਸਾਨੂੰ ਪਿਆਰ ਦਿਖਾਇਆ ਹੈ, ਉਹ ਜਿੱਦਾਂ ਆਵਾਜ਼ ਸੀਗੀ ਪਹਿਲਾਂ ਤੋਂ ਬਣੀ ਹੋਈ ਸੀ, ਲੋਕਾਂ ਨੇ ਉਸੇ ਹਿਸਾਬ ਨਾਲ ਵੋਟਾਂ ਵੀ ਪਾਈਆਂ। ਤੇ ਇੱਕ ਤਰਫਾ ਮੈਂ ਕਿਹਾ ਸੀਗਾ ਕੰਮ ਹੋ ਜਾਣਾ। ਮੈਂ ਉਸ ਟਾਈਮ ਤੁਸੀਂ ਪੁੱਛਦੇ ਸੀ ਲੀਡ ਕਿੰਨੀ ਹੋਊਗੀ, ਮੈਂ ਕਿਹਾ ਲੀਡ ਨਹੀਂ ਪਤਾ, ਇੱਕ ਤਰਫਾ ਕੰਮ ਹੋਊਗਾ। ਤਾਂ ਅੱਜ ਉਹ ਹੋ ਗਿਆ ਤੇ ਬਹੁਤ ਲੋਕਾਂ
ਇਹ ਛੁਪਿਆ ਰੁਸਤਮ ਬੰਦਾ ਹੈ ਜੀ। ਤਾਂ ਬਹੁਤ ਵੱਡੀ ਜ਼ਿੰਮੇਵਾਰੀ ਸੀਗੀ ਤੁਹਾਡੀ, ਕਿਉਂਕਿ ਜਿਸ ਯੁੱਗ 'ਚ ਅਸੀਂ ਜੀ ਰਹੇ ਹਾਂ ਸੋਸ਼ਲ ਮੀਡੀਆ ਦਾ ਯੁੱਗ ਸੀਗਾ, ਤਾਂ ਬਹੁਤ ਪਿੱਛੇ ਰਹਿ ਕੇ ਬਹੁਤ ਹਾਰਡ ਵਰਕ ਕੀਤਾ ਰਾਤ ਦੇਰ ਰਾਤ ਤੱਕ।
ਨਹੀਂ ਜੀ।
ਤਾਂ ਕੀ ਲੱਗਦਾ ਖੁਸ਼ ਹੋਣ ਰਿਸ਼ਤੇ ਵੀ ਹੋ ਗਿਆ ਭਰਾ ਮੇਰਾ?
ਜੀ, ਖੁਸ਼ੀ ਬਹੁਤ ਹੈ ਜਦ ਲੋਕਾਂ ਦਾ ਪਿਆਰ ਜੋ ਜਿਸ ਹਿਸਾਬ ਨਾਲ ਆਏ ਸੀਗੇ, ਲੋਕਾਂ ਨੇ ਉਦਾਂ ਹੀ ਸਾਨੂੰ ਨਵਾਜਿਆ, ਤਾਂ ਅਸੀਂ ਬਹੁਤ thank you ਕਰਦੇ ਹਾਂ ਲੋਕਾਂ ਦਾ ਤੇ ਇਹ ਲੋਕਾਂ ਦੀ ਜਿੱਤ ਹੈ, ਸਾਡੀ ਜਿੱਤ ਨਹੀਂ ਹੈ।
ਮਾਤਾ ਜੀ, ਘਰ ਘਰ ਦੇ ਵਿੱਚ ਚੱਲਣੀ ਗੱਲ, ਕਹਿੰਦੇ ਚੰਨੀ ਕਰਦਾ ਮਸਲੇ ਹੱਲ। ਭਾਈ ਸਾਹਿਬ, ਭਰਾਵਾਂ ਦੀ ਜਿੱਤ ਹੋ ਗਈ।
ਬਹੁਤ ਵਧੀਆ, ਭਰਾਵਾਂ ਦੀ ਜਿੱਤ ਹੋ ਗਈ, ਸਾਰੇ ਜਲੰਧਰ ਸ਼ਹਿਰ ਦੀ ਜਿੱਤ ਹੋ ਗਈ, ਪੂਰੇ ਪੰਜਾਬ ਜਿੱਤ ਹੋ ਗਈ। ਉੱਪਰ ਵੀ ਆਪਾਂ ਰਫ ਚੁੱਕ ਕਰਕੇ ਆ ਰਹੇ ਹਾਂ ਸ਼ਾਮ ਤੱਕ।
ਹਾਂਜੀ, ਮੈਂ ਚਰਨਜੀਤ ਦੀ ਵੱਡੀ ਭੈਣ ਹੈ।
ਹਾਂ, ਅੱਛਾ ਜੀ।
ਹਾਂਜੀ, ਜਲੰਧਰ ਦੇ ਲੋਕਾਂ, ਇਲਾਕਿਆਂ ਨਿਵਾਸੀਆਂ ਨੇ ਸਾਰਿਆਂ ਨੇ ਰੱਜ ਕੇ ਪਿਆਰ ਦਿੱਤਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੈਮ, ਅੱਜ ਤਾਂ ਖੁਸ਼ੀ ਦਾ ਦਿਨ ਹੈ, ਦੋ ਸ਼ਬਦ ਅੱਜ ਤਾਂ ਜ਼ਰੂਰ ਬਣਦੇ ਆ, ਅੱਜ ਕੈਮਰੇ ਤੋਂ ਦੂਰ ਨਾ ਕਰਿਓ। ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਖੁਸ਼ੀ ਹੈ। ਪਹਿਲਾਂ ਹੀ ਪਤਾ ਹੀ ਸੀਗਾ ਵੀ ਬਹੁਤ ਐਡੀ ਵੱਡੀ ਜੀਤ ਲੀਡ ਨਾਲ ਜਿੱਤਾਂਗੇ, ਇਹ ਬਹੁਤ ਚੰਗੀ ਗੱਲ ਹੈ।
1.25 ਲੱਖ 1.25 ਲੱਖ ਦੀ ਲੀਡ ਬਹੁਤ ਹੈ, ਕਹਿੰਦੇ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ।
ਬਿਲਕੁਲ ਜੀ, ਪੂਰੇ ਪੰਜਾਬ ਸ਼ਹਿਰ ਦੇ ਵਿੱਚ ਚੰਨੀ ਦੀ ਲਹਿਰ ਬਹੁਤ ਜ਼ਿਆਦਾ।
ਤਾਂ ਬਹੁਤ ਮਿਹਰਬਾਨੀ ਗੱਲਬਾਤ ਦੇ ਲਈ। ਸੋ ਪੂਰਾ ਪਰਿਵਾਰ ਇਸ ਵੇਲੇ ਮੌਜੂਦ ਆ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਸ ਤਰ੍ਹਾਂ ਦਾ ਆਲਮ ਹੈ ਤਾਂ ਇਸ ਵੇਲੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਲਹਿਰ ਹੈ। ਤਮਾਮ ਇਸ ਵੇਲੇ ਲੋਕ ਜਿਹੜੇ ਨੇ ਉਹ ਚੰਨੀ ਦੇ ਨਾਰੇ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਚਰਨਜੀਤ ਸਿੰਘ ਚੰਨੀ ਤੋਂ ਲੈ ਕੇ ਭਰਾ ਤੋਂ ਲੈ ਕੇ ਭੈਣ, ਬੱਚੇ, ਹਰ ਇੱਕ ਚਿਹਰੇ ਤੇ ਖੁਸ਼ੀ ਦੀ ਲਹਿਰ ਹੈ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post punjabi.